ਨਮਸਕਾਰ ਦੋਸਤੋ, ਜਲੰਧਰ ਦੇ ਪ੍ਰੀਤ ਨਗਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ 4 ਸਾਲਾਂ ਦੀ ਬੱਚੀ ਦੇ ਨਾਲ ਇੱਕ ਪ੍ਰਵਾਸੀ ਵੱਲੋਂ ਗਲਤ ਹਰਕਤ ਕੀਤੀ ਗਈ ਹੈ। ਲੋਕਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਪ੍ਰਵਾਸੀ ਬੱਚੀ ਨੂੰ ਆਪਣੇ ਨਾਲ ਘਰ ਲੈ ਗਿਆ, ਜਿੱਥੇ ਕਿ ਉਸਨੇ ਗਲਤ ਹਰਕਤ ਕੀਤੀ। ਬੱਚੀ ਵੱਲੋਂ ਇਹ ਗੱਲ ਆਪਣੀ ਮਾਤਾ ਦੇ ਨਾਲ ਸਾਂਝੀ ਕੀਤੀ ਗਈ। ਬੱਚੀ ਨੇ ਦੱਸਿਆ ਹੈ ਕਿ ਸਵੇਰ ਦੇ ਸਮੇਂ ਜਦੋਂ ਉਹ ਸਕੂਲ ਜਾ ਰਹੀ ਸੀ, ਰਸਤੇ ਦੇ ਵਿੱਚ ਇੱਕ ਪ੍ਰਵਾਸੀ ਵੱਲੋਂ ਉਸ ਨੂੰ ਚੁੱਕ ਲਿਆ ਗਿਆ ਅਤੇ ਘਰ ਲੈ ਗਿਆ, ਜਿੱਥੇ ਕਿ ਉਸ ਨੇ ਉਸ ਬੱਚੀ ਨਾਲ ਗਲਤ ਹਰਕਤ ਕੀਤੀ। ਅਜਿਹੀ ਹਰਕਤ ਦੇ ਬਾਅਦ ਮੁਹੱਲੇ ਵਾਲਿਆਂ ਵੱਲੋਂ ਪ੍ਰਵਾਸੀ ਨੂੰ ਫੜ ਲਿਆ ਗਿਆ ਅਤੇ ਕੁੱਟਿਆ ਜਾਂਦਾ ਹੈ। ਮੌਕੇ ਤੇ ਪੁਲਿਸ ਨੂੰ ਵੀ ਬੁਲਾਇਆ ਗਿਆ। ਪੁਲਿਸ ਵੱਲੋਂ ਉਸ ਪ੍ਰਵਾਸੀ ਨੂੰ ਫੜ ਲਿਆ ਗਿਆ ਹੈ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਆਓ ਸੁਣਦੇ ਹਾਂ ਉੱਥੋਂ ਦੇ ਲੋਕਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਆਪਣਾ ਬੱਚੇ ਰਹਿੰਦੇ ਇੱਥੇ, ਨਿਆਣੇ ਨਿੱਕੇ ਨਿੱਕੇ, ਉਹ ਸਕੂਲ ਗਈ ਹੈ ਬੱਚੀ। ਇਹਨੇ ਸਕੂਲੋਂ ਜਾਣ ਤੋਂ ਪਹਿਲਾਂ ਹੀ ਚੁੱਕ ਲਿਆ ਉਹਨੂੰ ਰਸਤੇ ਚੋਂ। ਰਸਤੇ 'ਚ ਚੁੱਕ ਕੇ ਪਤਾ ਨਹੀਂ ਯਾਰ ਪਿੱਛੇ ਕਮਰਾ ਹੈ ਉੱਥੇ, ਉੱਥੇ ਲੈ ਗਿਆ। ਇਹ ਤਾਂ ਲੇਡੀਜ਼, ਮਹੱਲੇ ਦੀ ਲੇਡੀਜ਼ ਨੇ ਦੇਖਿਆ ਉਹਨੂੰ ਜਾ ਕੇ ਵੀ ਬੱਚੇ ਨੂੰ ਲੈ ਕੇ ਕਮਰੇ 'ਚ ਵੜਿਆ ਇਹ।
ਨਹੀਂ, ਚੁੱਕਿਆ ਸਵੇਰੇ ਬੱਚੇ ਨੂੰ ਕਿ ਕਦੋਂ ਹੁਣ?
ਥੋੜੀ ਦੇਰ ਹੀ ਹੋਈ ਹੈ, ਵੱਧ ਤੋਂ ਘੰਟੇ ਡੇਢ ਘੰਟੇ ਦੀ ਗੱਲ ਹੈ ਇਹ।
ਅੱਛਾ, ਮਤਲਬ ਸਕੂਲੋਂ ਆ ਰਹੀ ਸੀ ਬੱਚੀ?
ਹਾਂਜੀ, ਉਲਟਾ ਇਹ ਉਹਨੂੰ ਬੱਚੇ ਲੈ ਕੇ ਆਓ, ਬੱਚੀ ਨੇ ਚਲੋ ਜਿੱਦਾਂ ਵੀ ਚਲੋ ਉਹਦਾ ਬਚਾਅ ਹੋ ਗਿਆ ਆ। ਆਲੇ ਦੁਆਲੇ ਕਿਸੇ ਨੇ ਵੇਖ ਲਿਆ ਤੇ ਇਹਨੂੰ ਕਮਰਾ ਖੋਲ ਲਿਆ ਵਾ।
ਇਹ ਕਿਹਦੇ ਘਰ ਸੀਗਾ ਇਹ?
ਆ ਪਿੱਛੇ ਕਿਰਾਏ ਤੇ ਰਹਿੰਦਾ ਹੀ ਸਰ ਇਹ।
ਇਹ ਕਿਰਾਏ ਤੇ ਆਪਣੇ?
ਹਾਂਜੀ, ਇਹਦਾ ਵੀ ਕਮਰਾ ਕਿਰਾਏ ਤੇ ਆ।
ਬੱਚੇ ਆਪਣੇ ਘਰ ਲੈ ਗਿਆ ਸੀ?
ਆਹ ਆਪਣੇ ਘਰ ਦੇ ਕੋਲ ਹੀ ਕਿਤੇ ਨਾਲ ਨੇ ਕਮਰਾ ਹੈਗਾ ਖਾਲੀ, ਉੱਥੇ ਲੈ ਕੇ ਗਿਆ ਉਹਨੂੰ।
ਤੇ ਬੱਚੀ ਦਾ ਘਰ ਕਿੱਥੇ ਹੈ?
ਬੱਚੇ ਦਾ ਘਰ ਵੀ ਨਾਲ ਹੀ ਹੈ ਜੀ, ਇੱਥੇ ਨੇੜੇ ਹੀ ਆ, ਬਿਲਕੁਲ ਨਾਲ ਹੀ ਹੈ ਇਹ।
ਪ੍ਰਵਾਸੀਆਂ ਨੇ ਭਾਜੀ ਕਿਉਂ ਇੰਨੀ ਅੱਤ ਚੱਕੀ ਹੋਈ ਆ? ਹਲੇ ਹੁਸ਼ਿਆਰਪੁਰ ਇੱਕ ਕਾਂਡ ਹੋਇਆ ਇਹੋ ਜਿਹਾ, ਹੁਣ ਇੱਥੇ ਜਲੰਧਰ ਦੇ ਵਿੱਚ ਹੋ ਰਿਹਾ।
ਨਸ਼ਾ ਕੀਤਾ ਹੋਇਆ ਇਹਨੇ, ਨਸ਼ੇ ਦੇ ਵਿੱਚ ਇੱਥੇ ਘੁੰਮਦੇ ਆ ਸਾਡੇ ਲੋਕ ਨਾ। ਸਾਡੇ ਮੈਂ ਕਹਿੰਦਾ ਸਾਡੇ ਪੰਜਾਬੀ ਗਲਤ ਨੇ ਜਿਹੜੇ ਇਹਨਾਂ ਪ੍ਰਵਾਸੀਆਂ ਨੂੰ ਪਨਾਹ ਦਿੰਦੇ ਆਪਣੇ ਘਰਾਂ 'ਚ। ਇੱਕ 500 ਹਜ਼ਾਰ ਰੁਪਏ ਕਿਰਾਏ ਦੇ ਪਿੱਛੇ ਨਾ ਦੂਜੇ ਇਹ ਜੇ ਇੱਕ ਪੰਜਾਬੀ ਬੰਦਾ 2500 ਕਿਰਾਇਆ ਦਿੰਦਾ, ਇਹ 1500 ਦਿੰਦੇ ਆ, 3000 ਦਿੰਦੇ ਆ, 12 12 13 13 ਬੰਦੇ ਇੱਕੋ ਘਰ 'ਚ ਰਹਿ ਰਹੇ ਆ। ਇਹ ਸਭ ਤੋਂ ਵੱਡੀ ਸਾਡੀ ਆਪਣੀ ਗਲਤੀ ਹੈ ਜਿਹੜਾ ਇਹਨਾਂ ਲੋਕਾਂ ਨੇ ਆਪਾਂ ਨੂੰ ਇਹਨਾਂ ਨੂੰ ਕਿਰਾਏ ਤੇ ਰੱਖਿਆ ਹੋਇਆ, ਠੀਕ ਹੈ ਨਾ? ਹੁਣ ਇਹੋ ਜਿਹੇ ਪ੍ਰਵਾਸੀ, ਹੁਣ ਮੈਂ ਕਹਿੰਦਾ ਪੰਜਾਬੀ ਸਾਰੇ ਅਵੇਅਰ ਹੋ ਜਾਓ, ਠੀਕ ਹੈ ਨਾ? ਇਹਨਾਂ ਨੂੰ ਕੱਢੋ ਬਾਹਰ ਇੱਥੋਂ, ਆਪਣੇ ਘਰਾਂ 'ਚੋਂ ਪੈਸੇ
ਧਮਕੀ ਕੀ ਦੇ ਰਿਹਾ ਤੁਹਾਨੂੰ? ਮਹੱਲੇ ਨੂੰ ਧਮਕੀ ਕੀ ਦੇ ਰਿਹਾ?
ਧਮਕੀ ਦੇ ਰਿਹਾ ਜੀ, ਕਹਿੰਦਾ ਪਤਾ ਨਹੀਂ ਕਿਹੜੀ ਆਪਣਾ ਫੈਕਟਰੀ ਦੇ ਮੁੰਡੇ 'ਚ ਵੱਢ ਕੇ ਜਾਊਂਗਾ ਜੀ, ਤੁਸੀਂ ਮੈਨੂੰ ਛੱਡੋ।
ਨਹੀਂ, ਕਹਿ ਰਿਹਾ ਪ੍ਰਧਾਨ ਬੁਲਾਓ, ਮੈਂ ਪ੍ਰਧਾਨ ਛਡਾਊਂਗਾ ਮੈਨੂੰ।
ਕਿਹੜੀ ਫੈਕਟਰੀ ਦਾ ਕਹਿੰਦਾ ਨਾਮ ਲੈ ਰਿਹਾ, ਪੁੱਛੋ ਉਹਨੂੰ ਕਿਹੜਾ ਨਾਮ ਲੈ ਰਿਹਾ ਪ੍ਰਧਾਨ।
ਹੋਰ ਵੀ ਨਾਲ ਰਹਿੰਦੇ ਨੇ ਬੰਦੇ?
ਹਾਂਜੀ, ਆਲੇ ਦੁਆਲੇ ਰਹਿੰਦੇ ਆ ਜੀ।
ਜਿੱਥੇ ਕਿ ਹੁਸ਼ਿਆਰਪੁਰ ਵਿੱਚ ਬੱਚੇ ਦੇ ਕਤਲ ਦੇ ਬਾਅਦ ਲੋਕਾਂ ਵਿੱਚ ਰੋਸ ਪਹਿਲਾਂ ਹੀ ਵਧਿਆ ਹੋਇਆ ਹੈ, ਉੱਥੇ ਹੀ ਅਜਿਹੀ ਇੱਕ ਹੋਰ ਘਟਨਾ ਨੇ ਇਸ ਰੋਸ ਨੂੰ ਹੋਰ ਵਧਾ ਦਿੱਤਾ ਹੈ। ਤੁਸੀਂ ਸੁਣ ਰਹੇ ਸੀ ਪੰਜਾਬੀ ਖਬਰਾਂ। ਹੋਰ ਖਬਰਾਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।